ਗੱਡੀ ਵੱਜੀ ਹੈ ਜੀ ਆਪਣਾ ਮੋਟਰਸਾਈਕਲ ਤੇ, ਅੱਗੇ ਗੱਡੀ ਸੀ, ਉਧਰੋਂ ਜਿਹੜਾ ਕੱਟ ਆਉਂਦੇ ਆ ਜੀ, ਉਧਰੋਂ ਇੱਕ ਉਧਰੋਂ ਗੱਡੀ ਆਉਂਦੀ ਸੀ ਬਹੁਤ ਤੇਜ਼, ਇਹਨਾਂ ਦੀ ਬਾਈਕ ਮੇਰੀ ਗੱਡੀ ਵਿੱਚ ਵੱਜੀ ਆ, ਉਧਰੋਂ ਤਿੰਨ ਗੱਡੀਆਂ ਆਪਸ 'ਚ ਵੱਜੀਆਂ, ਬ੍ਰੇਕ ਨਹੀਂ ਲੱਗੀ ਜੀ।
ਗਿਆ ਸੀ ਪਤਾ ਲੈਣ ਆਪਣੀ ਸਾਲੀ ਦਾ ਤੇ ਬਸ ਆਂਦੇ ਸ਼ਾਮ ਦਾ ਗਿਆ ਵਾ, ਹੁਣ ਆਣ ਡਿਆ ਸੀ ਤੇ ਮੈਨੂੰ ਘਰੋਂ ਫੋਨ ਆਇਆ ਮਹੱਲੇ ਦੇ ਵਿੱਚੋਂ ਹੀ ਵੀ ਤੁਹਾਡਾ ਮੁੰਡਾ ਵੱਜ ਗਿਆ ਆ।
ਭਾਈ ਦੀ ਵੀ ਗੱਡੀ ਆ ਰਹੀ ਹੈ, ਵੀਰ ਦਾ ਵੀ ਮੋਟਰਸਾਈਕਲ ਆ ਰਿਹਾ, ਵੀਰ ਦਾ ਵੀ ਮੋਟਰਸਾਈਕਲ ਤੇਜ਼ ਸੀ, ਭਾਈ ਦੀ ਗੱਡੀ ਵੀ ਬਹੁਤ ਤੇਜ਼ ਸੀ। ਠੀਕ ਜੇ, ਭਾਈ ਦੀ ਗੱਡੀ ਵੀ ਨਹੀਂ ਕੰਟਰੋਲ ਹੋਈ, ਵੀਰ ਨੇ ਮੋਟਰਸਾਈਕਲ ਆਪਣਾ ਇੱਕਦਮ ਉਹਨਾਂ ਗੱਡੀਆਂ ਤੋਂ ਬਚਾਉਣ ਦੀ ਖਾਤਰ ਪਰਲੀ ਸਾਈਡ ਨੂੰ ਕੀਤਾ ਤੇ ਪਿੱਛੋਂ ਆਹ ਗੱਡੀ ਵੱਜ ਗਈ।
ਆਪਣਾ ਜੀ ਹਰਕੀਰਤ ਸਿੰਘ ਜੀ।
ਹਾਂਜੀ ਭਾਈ, ਤੇ ਕਿੱਥੋਂ ਆ ਕਿੱਥੋਂ ਰਹੇ ਸੀ?
ਅਸੀਂ ਪਿੱਛੋਂ ਆਉਂਦੇ ਆ ਜੀ ਸਰਕੂਲਰ ਰੋਡ ਤੋਂ।
ਹਾਂਜੀ ਹਾਂਜੀ, ਤੇ ਐਕਸੀਡੈਂਟ ਭਾਈ ਕਿਹੜੀ ਜਗ੍ਹਾ ਤੇ ਹੋਇਆ?
ਫਲਾਈਓਵਰ ਤੇ ਉੱਪਰ ਜੀ।
ਤੇ ਕਾਹਦੇ 'ਚ ਵੱਜੀ ਗੱਡੀ ਤੁਹਾਡੀ?
ਗੱਡੀ ਵੱਜੀ ਹੈ ਜੀ ਆਪਣਾ ਮੋਟਰਸਾਈਕਲ ਤੇ, ਅੱਗੇ ਗੱਡੀ ਸੀ, ਉਧਰੋਂ ਜਿਹੜਾ ਕੱਟ ਆਉਂਦੇ ਆ ਜੀ, ਉਧਰੋਂ ਇੱਕ ਉਧਰੋਂ ਗੱਡੀ ਆਉਂਦੀ ਸੀ ਬਹੁਤ ਤੇਜ਼, ਇਹਨਾਂ ਦੀ ਬਾਈਕ ਮੇਰੀ ਗੱਡੀ ਵਿੱਚ ਵੱਜੀ ਆ, ਉਧਰੋਂ ਤਿੰਨ ਗੱਡੀਆਂ ਆਪਸ 'ਚ ਵੱਜੀਆਂ, ਬ੍ਰੇਕ ਨਹੀਂ ਲੱਗੀ ਜੀ, ਸਾਰੇ ਕੋ ਨਹੀਂ ਲੱਗੀ ਕਿ ਬ੍ਰੇਕ ਲੱਗੀ ਆ ਤੇ ਫਿਰ ਵਿੱਚ ਆ ਗਈ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਹਾਂਜੀ ਹੋਇਆ ਜੀ, ਬਹੁਤ ਨੁਕਸਾਨ ਹੋਇਆ ਜੀ।
ਟੋਟਲ ਲਾਸ ਹੋ ਗਈ ਜੀ।
ਟੋਟਲ ਲੋਸ ਹੋ ਗਈ।
ਤੇ ਗੱਡੀ ਦੀ ਬ੍ਰੇਕ ਨਹੀਂ ਵੱਜੀ ਜਾਂ ਝੋਕ ਵੱਜੀ, ਕੀ ਹੋਇਆ ਕੀ?
ਚੋਕ ਤੇ ਕੋਈ ਵੱਜੀ ਨਹੀਂ ਜੀ, ਅੱਗੋਂ ਯਕਦਮ ਗੱਡੀਆਂ ਆ ਗਈਆਂ ਤੇ ਬ੍ਰੇਕ ਉਹਨਾਂ ਕੋਲ ਨਹੀਂ ਵੱਜੀ, ਉਹ ਇੱਕਦਮ ਮੋਟਰਸਾਈਕਲ ਵਾਲਾ ਆਇਆ ਨੂੰ ਆ ਗਿਆ ਸੱਜੇ ਬੰਨੇ ਨੂੰ ਤੇ ਬ੍ਰੇਕ ਤੇ ਇਹਨਾਂ ਕੋਲ ਨਹੀਂ ਵੱਜੀ।
ਹਾਂਜੀ।
ਭਾਜੀ, ਫਲਾਈਓਵਰ ਤੋਂ ਮੈਂ ਥੱਲਿਓਂ ਆ ਰਿਹਾ ਵਾਂ, ਤੰਦੂਰਾਂ ਵਾਲੇ ਚੌਂਕ ਚੋਂ ਫਲਾਈਓਵਰ ਚੜਿਆ ਵਾਂ, ਪਿੱਛੋਂ ਮੇਰੇ ਹੁੰਦਿਆਂ ਦੋ ਸਪੀਡ 'ਚ ਗੱਡੀਆਂ ਆਈਆਂ ਵਾਂ। ਠੀਕ ਜੇ, ਇੱਕ ਭਾਈ ਦੀ ਪਿੱਛੋਂ ਗੱਡੀ ਆ ਰਹੀ ਹੈ, ਜਦੋਂ ਮੈਂ ਗੱਡੀਆਂ ਚੜਿਆ, ਉਹ ਗੱਡੀਆਂ ਜਿਹੜੀ ਵੀ ਫਲਾਈਓਵਰ ਤੋਂ ਆਉਂਦੀ, ਤੁਹਾਨੂੰ ਪਤਾ ਕ੍ਰੋਸ ਆਉਂਦੀ ਹੈ। ਠੀਕ ਜੇ, ਭਾਈ ਦੀ ਵੀ ਗੱਡੀ ਆ ਰਹੀ ਹੈ, ਵੀਰ ਦਾ ਵੀ ਮੋਟਰਸਾਈਕਲ ਆ ਰਿਹਾ, ਵੀਰ ਦਾ ਵੀ ਮੋਟਰਸਾਈਕਲ ਤੇਜ਼ ਸੀ, ਭਾਈ ਦੀ ਗੱਡੀ ਵੀ ਬਹੁਤ ਤੇਜ਼ ਸੀ। ਠੀਕ ਜੇ, ਭਾਈ ਦੀ ਗੱਡੀ ਵੀ ਨਹੀਂ ਕੰਟਰੋਲ ਹੋਈ, ਵੀਰ ਨੇ ਮੋਟਰਸਾਈਕਲ ਆਪਣਾ ਇੱਕਦਮ ਉਹਨਾਂ ਗੱਡੀਆਂ ਤੋਂ ਬਚਾਉਣ ਦੀ ਖਾਤਰ ਪਰਲੀ ਸਾਈਡ ਨੂੰ ਕੀਤਾ ਤੇ ਪਿੱਛੋਂ ਆਹ ਗੱਡੀ ਵੱਜ ਗਈ ਹੈ।
ਤੇ ਜਿਹੜੇ ਬੰਦੇ ਦਾ ਮੋਟਰਸਾਈਕਲ ਤੇ ਜਿਹੜਾ ਬੰਦਾ ਹੈਗਾ, ਉਹਦੀ ਹਾਲਤ ਕਿੱਦਾਂ?
ਉਹਦੀ ਹਾਲਤ ਭਾਜੀ ਮਾਸੂਮ ਆ, ਸੱਟਾਂ ਉਹਦੇ ਲੱਗੀਆਂ ਵਾ। ਠੀਕ ਜੇ, ਬੇਹੋਸ਼ ਆ ਪਰ ਉਹਦੇ ਸਾਹ ਚੱਲਦੇ ਪਏ ਆ। ਤੇ ਜਿਹੜੀ ਉਹਨਾਂ ਨਾਲ ਲੇਡੀ ਸੀ ਉਹ ਥੋੜਾ ਠੀਕ ਆ, ਬੋਲ ਚਾਲਦੇ ਆ, ਲੱਤ ਤੇ ਚੋਟ ਆ ਉਹਨਾਂ ਦੇ, ਪਰ ਜਿਹੜੇ ਘਰ ਵਾਲੇ ਆ ਜਿਨ੍ਹਾਂ ਕੋਲ ਗੱਡੀ ਵੱਜੀ ਆ, ਉਹ ਕਹਿ ਰਹੇ ਆ ਕਿ ਅਸੀਂ ਇਲਾਜ ਕਰਾਵਾਂਗੇ।
ਬਾਕੀ ਪੁਲਿਸ ਆਈ ਮੌਕੇ ਤੇ?
ਮੌਕੇ ਤੇ ਪੁਲਿਸ ਆਈ ਹੈ ਜੀ।
ਮੇਰਾ ਨਾਮ ਬਲਵੀਰ ਕੌਰ।
ਹਾਂਜੀ, ਤੇ ਕੀ ਹੋਇਆ ਕੀ ਤੁਹਾਡੇ ਮੁੰਡੇ ਨਾਲ?
ਅਸੀਂ ਐਕਸੀਡੈਂਟ ਆਪਣਾ ਹਸਪੀਟਲ ਗਿਆ ਸੀ ਪਤਾ ਲੈਣ ਆਪਣੀ ਸਾਲੀ ਦਾ ਤੇ ਬਸ ਆਂਦੇ ਸ਼ਾਮ ਦਾ ਗਿਆ ਵਾ, ਹੁਣ ਆਣ ਡਿਆ ਸੀ ਤੇ ਮੈਨੂੰ ਘਰੋਂ ਫੋਨ ਆਇਆ ਮਹੱਲੇ ਦੇ ਵਿੱਚੋਂ ਹੀ ਵੀ ਤੁਹਾਡਾ ਮੁੰਡਾ ਵੱਜ ਗਿਆ ਆ। ਤੇ ਹੁਣ ਮੈਨੂੰ ਇਹ ਨਹੀਂ ਪਤਾ ਕਿਸ ਹਾਲਤ ਵਿੱਚ ਵਾ, ਮੈਂ ਵੇਖ ਕੇ ਤੇ ਫੇਰ ਕੋਈ ਗੱਲ ਕਰਾਂਗੀ ਇਹਨਾਂ ਨਾਲ।
ਕਿਹੜੀ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਇਆ?
ਇਹ ਰਾਮਤਲਾਈ ਪੁਲ ਦੇ ਉੱਤੇ।
ਤੇ ਉਹ ਕਿਹੜੀ ਜਗ੍ਹਾ ਤੋਂ ਵਾਪਸ ਆ ਰਹੇ ਸੀ?
ਵੀ ਜਗ੍ਹਾ ਦਾ ਨਹੀਂ, ਹਸਪੀਟਲ ਦਾ ਮੈਨੂੰ ਪਤਾ ਵਾ, ਕਚਹਿਰੀ ਵੱਲ ਹੈਗਾ ਸੀ। ਹਾਂਜੀ, ਜੋਗਾ ਸਿੰਘ ਉਹਦਾ ਨਾਂ ਆ।
ਕੀ ਨਾਂ ਕੀ ਹੈਗਾ ਜੀ ਤੁਹਾਡਾ? ਤੇ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਹੈਗੇ ਆ ਆਪਣਾ ਨਿਊ ਜਨਤਾ ਕਲੋਨੀ ਦੇ, ਸੁਲਤਾਨਵਿੰਡ ਦੇ। ਹਾਂਜੀ।
ਇੱਥੇ ਇੱਕ ਟੋਇਟਾ ਵਾਲਿਆਂ ਗੱਡੀ ਆ ਗਲੰਜਾ, ਜਿਹਦਾ ਨੰਬਰ ਆ PB 02 EK 9400। ਇਹ ਹਾਈਵੇ ਰੋਡ ਤੇ ਜਾ ਰਹੇ ਸੀਗੇ। ਅੱਗੇ ਦੱਸ ਰਿਹਾ ਕਿ ਕਾਫੀ ਗੱਡੀਆਂ ਤਿੰਨ ਜਣੀਆਂ ਹੋਰ ਵੀ ਆ ਰਹੀਆਂ ਸੀ, ਜੋ ਉਹ ਵੀ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ, ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਬੰਦੇ ਜ਼ਖਮੀ ਹੋ ਗਏ ਆ, ਉਹਨਾਂ ਨੂੰ ਗੁਰੂ ਨਾਨਕ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਵਾ। ਬਾਕੀ ਅਸੀਂ ਡਿਊਟੀ ਅਫਸਰ ਨੂੰ, SHO ਸਾਹਿਬ ਨੂੰ ਇਨਫੋਰਮੇਸ਼ਨ ਦੇ ਦਿੱਤੀ ਆ। ਜਿਹੜੇ ਬੰਦੇ, ਹਾਂਜੀ,
ਗਲਤੀ ਕਿਹਦੀ ਲੱਗ ਰਹੀ ਜੀ? ਗਲਤੀ ਕਿਹਦੀ ਲੱਗ ਰਹੀ ਜੀ?
ਗਲਤੀ ਕਹਿ ਰਹੇ ਵੀ ਜਿਹੜੇ ਅਗਲੇ ਗੱਡੀਆਂ ਜਾ ਰਹੇ ਸੀ, ਉਹ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ। ਜਿਹੜਾ ਆਹ ਜਿਹੜੀ ਆ ਗੱਡੀ ਆ ਗਲੈਂਜਾ, ਜਿਹਦਾ ਨੰਬਰ ਆ PB 02 EK 9400, ਇਹ ਗੱਡੀ ਚਲਾ ਰਿਹਾ ਸੀ ਮੁੰਡਾ ਹਰਕੀਤ ਸਨ of Gurinder Singh. ਇਹ ਸਾਡੇ ਕੋਲ ਹੀ ਖੜੇ ਆ। ਇਹਨਾਂ ਨੇ ਦੱਸ ਰਿਹਾ ਕਿ ਬੜਾ ਭਲਾਈ ਦਾ ਕੰਮ ਕੀਤਾ। ਜਿਹੜੇ ਬੰਦੇ ਜ਼ਖਮੀ ਹੋਏ ਸੀ, ਉਹਨਾਂ ਨੂੰ ਸਗੋਂ ਖੁਦ ਪਾਣੀ ਪੂਣੀ ਪਿਲਾਇਆ ਤੇ ਨਾਲ ਲੈ ਕੇ ਜਾ ਕੇ ਤੇ ਉਹਨਾਂ ਨੂੰ ਗੁਰੂ ਨਾਨਕ ਹਸਪਤਾਲ ਪਹੁੰਚਾ ਦਿੱਤਾ ਵਾ। ਫਿਰ ਵੀ ਅਸੀਂ ਦੇਖਭਾਲ ਕਰਾਂਗੇ, ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਜਿਹਦੀ ਕਾਨੂੰਨੀ ਕਾਰਵਾਈ ਬਣਦੀ, ਜਿਹਦੇ ਖਿਲਾਫ ਉਹਦੇ ਕੀਤੀ ਜਾਵੇ।